ਸਰਦਾਰ ਹਰਮੀਤ ਸਿੰਘ ਜੀ ਕਾਦੀਆਂ ਜੀ, ਉਹਨਾਂ ਦੇ ਨਾਲ ਰਮਨੀਤ ਸਿੰਘ ਜੀ ਬਰਾੜ, ਮੁੱਖ ਬੁਲਾਰਾ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਵੀਰਪਾਲ ਸਿੰਘ ਜੀ ਢਿੱਲੋਂ, ਭੁਪਿੰਦਰ ਸਿੰਘ ਜੀ ਬਨਭੌਰਾ, ਸੂਬਾ ਜਨਰਲ ਸੈਕਟਰੀ, ਕਾਲਾ ਸਿੰਘ ਜੀ ਬਾਗੜੀਆਂ, ਜ਼ਿਲ੍ਹਾ ਮਲੇਰਕੋਟਲਾ, ਤੇ ਬਾਕੀ ਮੇਰੇ ਸਾਹਮਣੇ ਬੈਠੀ ਸਤਿਕਾਰਯੋਗ ਭਾਰਤੀ ਕਿਸਾਨ ਯੂਨੀਅਨ ਕਾਦੀ।
ਪ੍ਰੋਗਰਾਮ ਲਿਖਿਆ ਗਿਆ, ਕੌਣ ਆ ਰਹੇ ਨੇ?
ਮਹਾਂ ਪੰਚਾਇਤ ਕਰ ਰਹੇ ਹਾਂ ਜੀ ਅਸੀਂ, ਹਰਮੀਤ ਸਿੰਘ ਕਾਦੀਆਂ ਜੀ ਤੇ ਸਾਡੇ ਪੰਜਾਬ ਦੀ ਸਾਰੀ ਟੀਮ ਜਿਹੜੀ ਬੀਕੇਯੂ ਕਾਦੀਆਂ ਦੀ ਹੈਗੀ ਆ, ਉਹ ਸਾਰੇ ਹੀ ਪਹੁੰਚ ਰਹੇ ਨੇ। ਅਸੀਂ ਇੱਕ ਮਹਾਂ ਪੰਚਾਇਤ ਦਾ ਆਯੋਜਨ ਕਰਿਆ ਤਾਂ ਜੋ ਸਰਕਾਰ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ ਨੇ ਉਹਨਾਂ ਦੇ ਖਿਲਾਫ ਇੱਕ ਤਰੀਕੇ ਨਾਲ ਗ੍ਰਾਮ ਸਭਾ ਵਾਂਗੂ ਸਾਰੇ ਇਲਾਕੇ ਦੇ ਬੰਦੇ ਇਕੱਠੇ ਕਰਕੇ ਮਤਾ ਪਾ ਕੇ ਉਹਨਾਂ ਦੀ ਪ੍ਰੋਟੈਸਟ 'ਚ ਕਰ ਰਹੇ ਹਾਂ।
ਕੀ ਕਾਰਨ ਕੀ ਆ, ਕਿਉਂ, ਕਿਹੜੀਆਂ ਸਮੱਸਿਆਵਾਂ ਆ ਰਹੀਆਂ ਤੁਹਾਨੂੰ, ਕੀ ਗੱਲ?
ਸਮੱਸਿਆਵਾਂ ਜੀ ਜੇ ਮ- ਆਪਾਂ ਤਕਰੀਬਨ ਸਾਰੀਆਂ ਹੀ, ਜਿਵੇਂ ਮ- ਆਪਣਾ ਬਿਜਲੀ ਬੋਰਡ ਨੂੰ ਪ੍ਰਾਈਵੇਟਾਈਜ਼ ਕਰਿਆ ਜਾ ਰਿਹਾ, ਚਿੱਪਾਂ ਵਾਲੇ ਮੀਟਰ ਪਾਏ ਜਾ ਰਹੇ ਨੇ। ਫਿਰ ਸਾਡੇ ਆਮ ਅਸੀਂ ਖੇਤਾਂ 'ਚ ਬੈਠੇ ਆ, ਲਾਇਸੈਂਸ, ਆਰਮ ਲਾਇਸੈਂਸ ਲਈ ਹਾਰਸ਼ ਕਰਿਆ ਜਾ ਰਿਹਾ, ਉਹਨਾਂ ਦੀਆਂ ਜਿਹੜੀਆਂ ਫੀਸਾਂ ਵਧਾਈਆਂ ਜਾ ਰਹੀਆਂ ਨੇ। ਤੇ ਜਿਹੜਾ ਮ- ਆਪਣਾ ਹੁਣ ਸੋਨੇ ਤੇ ਜਿਵੇਂ ਕਹਿੰਦੇ ਹੁੰਦੇ ਨੇ ਸੁਹਾਗਾ, ਸਾਨੂੰ ਮਾਰਨ ਲਈ ਪੂਰਾ ਉੱਪਰ ਦੀ ਘਸਾ ਰਹੇ ਨੇ। ਇਹ ਜਿਹੜਾ ਅਮਰੀਕਾ ਨਾਲ ਹਿੰਦੁਸਤਾਨ ਦੀ ਸੰਧੀ ਹੈ, ਉਹ ਗੱਲ ਸਾਨੂੰ ਮਰਾ ਰਹੀ ਹੈ। ਹੁਣ ਜਿਹੜੇ ਫਾਰਮਰਸ ਮਾੜਾ ਮੋਟਾ ਸਾਹ ਲੈਂਦੇ ਸੀ, ਉਹ ਵਰਲਡ ਦੇ ਫਾਰਮਰਾਂ ਵਾਂਗੂ ਨੱਬੇ ਪਰਸੈਂਟ ਜ਼ਮੀਨ ਬਾਕੀ ਜਗ੍ਹਾ ਤੇ ਕਾਰਪੋਰੇਟ ਦੱਬੀ ਬੈਠਾ, ਪੰਜਾਬ ਦੇ ਫਾਰਮਰ ਨੂੰ ਮਾਰਨ ਦੀ ਤਿਆਰੀ ਹੋ ਰਹੀ ਹੈ।
ਟ੍ਰੇਡ ਟ੍ਰੇਡ ਜਿਹੜੀ ਡੀਲ ਆ, ਉਹਦਾ ਕੀ ਨੁਕਸਾਨ ਮੰਨਦੇ ਹੋ ਤੁਸੀਂ?
ਜਿਹੜਾ ਜਦ ਪ੍ਰੋਡਕਟਸ ਜਿਹੜੇ ਮੱਕੀ ਦੇ ਤੇ ਸੋਇਆਬੀਨ ਦੇ, ਇਹ ਕਹਿ ਰਹੇ ਨੇ ਸਿੱਧਾ ਨਹੀਂ ਕਰਿਆ, ਪਰ ਪ੍ਰੋਡਕਟਸ ਤਾਂ ਆਲਰੇਡੀ ਖੋਲਤੇ ਤੇ ਪ੍ਰੋਡਕਟਸ ਹੀ ਦੇ ਰੂਪ ਦੇ ਵਿੱਚ ਹੀ ਚੀਜ਼ ਆਉਣੀ ਹੁੰਦੀ ਹੈ। ਸਗਾ ਤੋਂ ਫਾਰਮਰ ਨੂੰ ਤਾਂ ਮਾਰਿਆ ਹੀ ਆ, ਵਪਾਰੀ ਨੂੰ ਵੀ ਮਾਰਤਾ, ਜਿਹਨੇ ਸੋਇਆਬੀਨ ਤੋਂ ਅੱਗੇ ਤੇਲ ਕੱਢਣਾ, ਜਿਹਨੇ ਅੱਗੇ ਮੱਕੀ ਨੂੰ ਟਰੀਟ ਕਰਕੇ ਫੀਡ 'ਚ ਪਾਉਣਾ, ਮਤਲਬ ਸਾਰੇ ਹੀ ਵਰਗਾਂ ਨੂੰ ਮਾਰਿਆ ਜਾ ਰਿਹਾ। ਜਿੱਥੇ ਜਿਵੇਂ ਸਾਈਲੋਜ਼ ਬਣਾ ਕੇ ਮੰਡੀਆਂ ਨੂੰ ਮਾਰਿਆ ਗਿਆ, ਆੜ੍ਹਤੀਏ, ਪੱਲੇਦਾਰ, ਟਰਾਂਸਪੋਰਟਰ, ਕਿੰਨੇ ਹੀ ਜਿਹੜੇ ਵਰਗ ਖੇਤੀ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਸਾਰਿਆਂ ਦਾ ਹੀ ਘਾਣ ਹੋ ਰਿਹਾ।
ਜਿਹੜਾ
ਅ, ਜਿਹੜਾ ਇਹ ਸਾਡਾ ਇਕੱਠ ਕੀਤਾ ਜਾ ਰਿਹਾ ਕਿਸਾਨ ਪੰਚਾਇਤਾਂ ਨੇ, ਜਿਹੜੀ ਸਾਡੀ ਬੀਕੇਯੂ ਕਾਦੀਆਂ ਵੱਲੋਂ ਆਰਗੇਨਾਈਜ਼ ਕੀਤੀਆਂ ਜਾ ਰਹੀਆਂ ਨੇ, ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਇੱਕ ਇਹ ਕਾਨਫਰੰਸ ਕਰ ਰਹੇ ਹਾਂ। ਜਿਹੜੀਆਂ ਪਿੱਛੇ ਜਿਹੇ ਜਿਹੜੀ ਟ੍ਰੇਡ ਡੀਲ ਸੀਗੀ ਉਹਦੇ ਉੱਤੇ, ਉਹਦੀ ਵਿਰੋਧ ਦੇ ਉੱਤੇ, ਨਾਲ ਦੀ ਨਾਲ ਜਿਹੜੇ ਕਾਨੂੰਨ ਬਣਾਏ ਸੀਗੇ, ਜਿਹੜਾ ਸੀਡ ਐਕਟ ਆ ਰਿਹਾ, ਬਿਜਲੀ ਐਕਟ ਆ ਰਿਹਾ, ਉਹਦੇ ਵਿਰੋਧ ਦੇ ਉੱਤੇ ਜਿਹੜੀ ਐਸਕੇਐਮਬੀ ਉਹਦੇ ਵਿਰੋਧਤਾ ਕਰ ਰਹੀ ਹੈ, ਸਾਡੀ ਜਥੇਬੰਦੀ ਅਲੱਗ ਤੌਰ ਤੇ ਕਰ ਰਹੀ ਹੈ। ਪਰ ਜਿਹੜੀ ਮੁੱਖ ਸਾਡੀ ਆਪਦੀ ਮੰਗਾਂ ਲੈ ਕੇ ਚੱਲੇ ਹਾਂ ਅਸੀਂ, ਨਕਲੀ ਦੁੱਧ ਦੇ ਉੱਤੇ, ਜਿਹੜਾ ਨਕਲੀ ਦੁੱਧ ਆਪਣੀ ਸਿਹਤ ਦੇ ਉੱਤੇ ਤੇ ਸਾਡੀ ਜਿਹੜੀ ਅ, ਅਰਥਚਾਰੇ ਦੇ ਉੱਤੇ ਫਰਕ ਪਾ ਰਿਹਾ, ਉਹਦੇ ਤੇ ਪ੍ਰਚਾਰ ਕਰ ਰਹੇ ਹਾਂ ਤੇ ਉਹਦੇ ਤੇ ਵੱਡੀਆਂ ਅ, ਜ਼ਿਲ੍ਹੇ 'ਚ ਜਾ ਕੇ ਅਸੀਂ ਵੱਡੀਆਂ ਟੀਮਾਂ ਬਣਾ ਕੇ ਉਹਦੀ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਨਾਲ ਸਰਕਾਰ ਕੋਲੋਂ ਅਸੀਂ ਮੰਗ ਕਰ ਰਹੇ ਹਾਂ ਸਾਡੇ ਕਰਜ਼ੇ ਦੀ, ਜਿਹੜੀ ਸੁਸਾਇਟੀਆਂ ਦੇ ਉੱਤੇ ਕਰਜ਼ਾ ਚੱਲ ਰਿਹਾ, ਉਹਦੀ ਲਾ- ਕਾਫੀ ਦੇਰ ਅਸੀਂ ਸਮੀਖਿਆ ਕੀਤੀ ਹੈ ਯੂਨੀਅਨ ਨੇ ਬੈਠ ਕੇ ਆਪਦੀ ਮੀਟਿੰਗਾਂ ਦੇ ਵਿੱਚ ਵੀ ਜਿਹੜਾ ਸੁਸਾਇਟੀ ਦੇ ਉੱਤੇ ਸਾਡਾ ਛੋਟੇ ਕਿਸਾਨਾਂ ਦਾ ਕਰਜ਼ਾ, ਉਹ ਹੁਣ ਕਿਸੇ ਹਿਸਾਬ ਨਾਲ ਵੀ ਮਤਲਬ ਉਤਾਰਿਆ ਨਹੀਂ ਜਾ ਰਿਹਾ। ਜਿਹੜਾ ਕਰਜ਼ਾ ਡਿਫਾਲਟਰ ਆ, ਉਹ ਤਾਂ ਸਰਕਾਰ ਨੂੰ ਅ, ਉਹਦੇ ਕ੍ਰੈਡਿਟ 'ਚ ਆ ਰਿਹਾ ਵੀ ਉਹ ਡਿਫਾਲਟਰ ਕਰਜ਼ਾ ਹੈਗਾ, ਪਰ ਜਿਹੜਾ ਕਰਜ਼ਾ ਅ, ਅਸੀਂ ਮਤਲਬ ਨਵਾਂ ਪੁਰਾਣਾ ਕਰ ਲੈਂਦੇ ਆ, ਹਰ ਛੇ ਮਹੀਨੇ ਬਾਅਦ ਫਸਲ ਵੇਚ ਕੇ ਉਹਦਾ ਸੂਦ ਉਤਾਰ ਕੇ ਨਵਾਂ ਪੁਰਾਣਾ ਕਰ ਲੈਂਦੇ ਆ, ਪਰ ਜੇ ਤੁਸੀਂ ਉਹਨੂੰ ਕਰਜ਼ੇ ਨੂੰ ਸਟੱਡੀ ਕਰੋ ਤਾਂ ਉਹ ਪਿਛਲੇ ਪੰਦਰਾਂ ਵੀਹ ਸਾਲ ਦਾ ਚੜ੍ਹਿਆ ਹੀ ਹੋਇਆ ਹੈ ਕਰਜ਼ਾ, ਉਹਦਾ ਸਿਰਫ ਅਸੀਂ ਨਵਾਂ ਪੁਰਾਣਾ ਕਰ ਰਹੇ ਹਾਂ। ਇਸ ਕਰਕੇ ਉਹ ਸਟੱਡੀ ਕਰਕੇ ਸਰਕਾਰ ਨੂੰ ਸੁਸਾਇਟੀਆਂ ਦੇ ਕਰਜ਼ੇ ਮਾਫ ਕੀਤੇ ਜਾਣ। ਜਿੱਥੇ ਸੁਸਾਇਟੀਆਂ ਦੇ ਕਰਜ਼ੇ ਜੇ ਮਾਫ ਹੋਣਗੇ ਕਿਸਾਨਾਂ ਦੇ, ਨਾਲ ਨਾਲ ਸੁਸਾਇਟੀਆਂ ਵੀ ਕਰਜ਼ਾ ਮੁਕਤ ਹੋਣਗੀਆਂ ਤੇ ਉਹ ਆਪਣਾ ਅੱਗੇ ਤੋਂ ਜਿਹੜਾ ਆਪਾਂ ਯੂਨਾਈਟ ਫਾਰਮਿੰਗ ਦੀ ਗੱਲ ਕਰਦੇ ਹਾਂ, ਸੁਸਾਇਟੀ ਦੀ ਇੰਪਲੀਮੈਂਟ ਦੇ ਲਿਆਉਣ ਦੀ ਗੱਲ ਕਰਦੇ ਹਾਂ, ਸਾਂਝੇ ਸੰਦ ਲਿਆ ਕੇ ਖ- ਅ, ਅ, ਵਰਤਣ ਦੀ ਗੱਲ ਕਰਦੇ ਹੁੰਦੇ ਆ, ਉਹਦੇ ਵਿੱਚ ਉਹ ਸਹਿਯੋਗ ਪ੍ਰਦਾਨ ਕਰੂਗਾ। ਤੇ ਜਿੱਥੇ ਕਰਜ਼ਾ ਸ- ਕਿਸਾਨਾਂ ਚੜ੍ਹਿਆ, ਉੱਥੇ ਸੁਸਾਇਟੀ ਵੀ ਕਰਜ਼ਦਾਰ ਨੇ। ਸੁਸਾਇਟੀਆਂ ਫੇਲ ਹੋਣ ਕਾਰਨ ਕਿਸਾਨ ਹੁਣ ਅ, ਜਿਹੜੀ ਖੇਤੀ ਵਿਭਿੰਨਤਾ ਦੇ ਵਿੱਚ ਵੀ ਹਿੱਸਾ ਨਹੀਂ ਲੈ ਪਾਉਂਦੇ, ਕਿਉਂਕਿ ਜਿਹੜੇ ਕੋਈ ਵੀ ਆਪਾਂ ਖੇਤੀ ਵਿਭਿੰਨਤਾ ਕਰਦੇ ਆ, ਉਹਦੇ 'ਚ ਆਪਾਂ ਨੂੰ ਸੰਦਾਂ ਦੀ ਲੋੜ ਪੈਂਦੀ ਹੈ ਤੇ ਹਰ ਸੰਦ ਹਰ ਫਸਲ ਵਾਸਤੇ ਅਲੱਗ ਹੁੰਦਾ। ਇਹ ਇੱਕ ਸੁਸਾਇਟੀ ਹੀ ਹੋ ਸਕਦੀ ਹੈ ਜਿਹੜੀ ਪਸੰਦ ਰੱਖ ਸਕਦੀ ਹੈ ਤੇ ਕਿਸਾਨ ਉਹ 'ਚ ਸਫਲਤਾ ਪ੍ਰਾਪਤ ਕਰ ਸਕਦਾ।